ਕੱਲ ਨੂੰ ਅਠਾਈ ਸਤੰਬਰ ਹੈ, ਕਿ ਪੋਸਟਾਂ ਦਾ ਐਲਾਨ ਹੋਣ ਜਾ ਰਿਹਾ, ਕਿ ਮੁੱਖ ਮੰਤਰੀ ਹਰੀ ਝੰਡੀ ਦੇਵੇਗਾ ਕੱਲ ਨੂੰ ਪੋਸਟਾਂ ਦੀ ਤੇ ਪਚਵੰਜਾ ਪਰਸੈਂਟ ਮੁੜ ਤੋਂ ਰੱਦ ਹੋਵੇਗੀ? ਹਾਂ, ਇਹ ਚੀਜ਼ ਤੁਹਾਨੂੰ ਪਤਾ ਹੋਣੀ ਚਾਹੀਦੀ ਹੈ ਵੀ ਕੱਲ ਨੂੰ ਅਠਾਈ ਸਤੰਬਰ ਨੂੰ ਇਹ ਹੋ ਸਕਦਾ ਹੈ। ਕਿਵੇਂ ਹੋਊਗਾ? ਕੱਲ ਨੂੰ ਅਠਾਈ ਸਤੰਬਰ ਨੂੰ ਇੱਕ ਸੰਗਰੂਰ ਵਿਖੇ ਇੱਕ ਵੱਡਾ ਪ੍ਰੋਟੈਸਟ ਜਿਹੜਾ ਕੀਤਾ ਜਾ ਰਿਹਾ ਤੇ ਉਸ ਪ੍ਰੋਟੈਸਟ ਦੇ ਵਿੱਚ ਪੋਸਟਾਂ ਦੀ ਮੰਗ ਵਾਲੇ ਤੇ ਹਰ ਇੱਕ ਸਬਜੈਕਟ ਦੀ ਮੰਗ ਵਾਲੇ ਤੇ ਪਚਵੰਜਾ ਪਰਸੈਂਟ ਰੱਦ ਕਰਾਉਣ ਵਾਲੇ ਜਾਂ ਉਮਰ ਹੱਦ ਵਾਲੇ ਸਾਰੇ ਹੀ ਉੱਥੇ ਪਹੁੰਚਣ, ਤਾਂ ਕਿ ਜਿਹੜੀਆਂ ਪੋਸਟਾਂ ਜਲਦੀ ਵੱਡੀ ਗਿਣਤੀ 'ਚ ਆਉਣ ਤੇ ਪਚਵੰਜਾ ਪਰਸੈਂਟ ਕੱਲ੍ਹ ਨੂੰ ਰੱਦ ਹੋਵੇ। ਇੱਕ ਵੱਡਾ ਪ੍ਰੋਟੈਸਟ ਜਿਹੜਾ ਹੋਣ ਜਾ ਰਿਹਾ ਤੇ ਇਸ ਪ੍ਰੋਟੈਸਟ ਦੇ ਵਿੱਚ ਸਭ ਨੇ ਸ਼ਮੂਲੀਅਤ ਦੇਣੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਕੱਲ੍ਹ ਨੂੰ ਇਹ ਜਿਹੜਾ ਲਿਖਿਆ ਹੋਇਆ ਸੱਚ ਹੋ ਜੇ ਕਿ ਪ- ਜਿਹੜੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਆ ਕਿ ਉਹ ਹਰੀ ਝੰਡੀ ਦੇ ਦੇਣ ਇਹਨਾਂ ਪੋਸਟਾਂ ਵਾਸਤੇ ਤੇ ਵੀ ਹਾਂ ਵੀ ਅਸੀਂ ਪੋਸਟਾਂ ਕੱਢਣ ਜਾ ਰਹੇ ਹਾਂ, ਪਚਵੰਜਾ ਪਰਸੈਂਟ ਰੱਦ ਕਰਨ ਜਾ ਰਹੇ ਹਾਂ। ਜੇ ਤੁਸੀਂ ਚਾਹੁੰਦੇ ਹੋ ਕਿ ਸਾਡੇ ਪਚਵੰਜਾ ਪਰਸੈਂਟ ਵਾਲੇ ਜਿਹੜੀਆਂ ਡਿਗਰੀਆਂ ਪਚਵੰਜਾ ਪਰਸੈਂਟ ਤੋਂ ਬੀਏ 'ਚ ਜਿਨ੍ਹਾਂ ਦੇ ਘੱਟ ਆ ਤੇ ਉਹ ਨਾ ਰੱਦ ਹੋਣ, ਤਾਂ ਕੱਲ੍ਹ ਨੂੰ ਵੀ ਜਾਗੋ ਤੇ ਸੰਗਰੂਰ ਵਿਖੇ ਕੱਲ੍ਹ ਨੂੰ ਸੰਡੇ ਹੈਗਾ, ਠੀਕ ਹੈ, ਐਤਵਾਰ ਦਾ ਦਿਨ ਹੈ, ਇੱਕ ਵੱਡਾ ਇਕੱਠ ਹੋਣ ਜਾ ਰਿਹਾ। ਤੁਸੀਂ ਇਹ ਨੰਬਰ ਦੇਖ ਸਕਦੇ ਹੋ, ਬੇਰੁਜ਼ਗਾਰ ਜਿਹੜਾ ਟੈਟ ਪਾਸ ਯੂਨੀਅਨ ਹੈਗੀ ਆ, ਠੀਕ ਹੈ, ਇਹ ਜਸਵੰਤ ਸਿੰਘ ਘੁਬਾਇਆ ਦਾ ਨੰਬਰ ਹੈ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਕਿੱਥੋਂ ਕਿਸ ਤਰ੍ਹਾਂ ਬੱਸਾਂ ਜਾ ਰਹੀਆਂ, ਠੀਕ ਹੈ, ਤਾਂ ਕਿੱਥੋਂ ਤੁਸੀਂ ਜਾਣਾ। ਤੁਸੀਂ ਆਪ ਵੀ ਜੇਕਰ ਨਜ਼ਦੀਕ ਦੇ ਹੋ, ਆਪਣੇ ਸਾਧਨ ਦੇ ਰਾਹੀਂ ਵੀ ਜਿਹੜਾ ਸੰਗਰੂਰ ਕੱਲ੍ਹ ਨੂੰ ਪਹੁੰਚੋ, ਤਾਂ ਹੀ ਜਿਹੜੀਆਂ ਮਾਸਟਰ ਕੇਡਰ ਦੀਆਂ ਪੋਸਟਾਂ ਆਉਣਗੀਆਂ, ਤਾਂ ਹੀ ਤੁਹਾਡਾ ਭਵਿੱਖ ਜਿਹੜਾ ਸੁਨਹਿਰੀ ਹੋਏਗਾ। ਸੋ ਵੀ ਇਸ ਚੀਜ਼ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ। ਹਜ਼ਾਰਾਂ ਹੀ ਸਟੂਡੈਂਟ ਜਿਹੜੇ ਬੀਐਡ ਕਰੀ ਬੈਠੇ ਆ, ਪੀਐਸਟੈਟ ਪਾਸ ਕਰੀ ਬੈਠੇ ਆ, ਪਰ ਪਚਵੰਜਾ ਪਰਸੈਂਟ ਰੱਦ ਕਰਵਾਉਣੀ ਵੀ ਜ਼ਰੂਰੀ ਹੈ ਤੇ ਮਾਸਟਰ ਕੇਡਰ ਦੀਆਂ ਵੱਡੀ ਗਿਣਤੀ 'ਚ ਪੋਸਟਾਂ ਲਿਆਉਣੀਆਂ ਵੀ ਜ਼ਰੂਰੀ ਹੈ। ਸੋ ਇਹ ਵੀ ਤੁਹਾਡੇ ਸਾਹਮਣੇ ਇੱਕ ਜਿਹੜੀ ਸਪੈਸ਼ਲ ਵੀਡੀਓ ਇਸੇ ਕਰਕੇ ਬਣਾਈ ਗਈ ਹੈ। ਆਸ ਹੈ ਕਿ ਕੱਲ੍ਹ ਨੂੰ ਕੁਛ ਨਵਾਂ, ਕੁਛ ਚੰਗਾ ਜਿਹੜਾ ਸਰਕਾਰ ਵੱਲੋਂ ਦਿੱਤਾ ਜਾਵੇ, ਪਰ ਤੁਹਾਡਾ ਇੱਕ ਵੱਡਾ ਇਕੱਠ ਹੋਣਾ ਜ਼ਰੂਰੀ ਹੈ। ਜੇ ਤੁਸੀਂ ਇਸ ਤਰ੍ਹਾਂ ਦੇ ਇਕੱਠ ਕਰੋਗੇ ਤਾਂ ਸੌ ਪਰਸੈਂਟ ਤੁਹਾਡਾ ਕੱਲ੍ਹ ਨੂੰ ਹੀ ਜਿਹੜਾ ਮਸਲਾ ਹੱਲ ਹੋ ਜਾਏਗਾ। ਸੋ ਜੇਕਰ ਤੁਸੀਂ ਮਾਸਟਰ ਕੇਡਰ ਪਚਵੰਜਾ ਪਰਸੈਂਟ ਜਿਹੜੀ ਸ਼ਰਤ ਹੈ ਬੇਤੁਕੀ, ਉਸ ਨੂੰ ਰੱਦ ਕਰਵਾਉਣ ਦੇ ਸੰਬੰਧੀ ਜਾਗ ਰਹੇ ਹੋ, ਤੁਹਾਡੇ ਪਚਵੰਜਾ ਪਰਸੈਂਟ ਤੋਂ ਘੱਟ ਹੈ, ਤੁਸੀਂ ਉਹਦੀ ਹਰ ਇੱਕ ਜਾਣਕਾਰੀ ਰੱਖਣਾ ਚਾਹੁੰਦੇ ਹੋ, ਤਾਂ ਆਪਣਾ ਇੱਕ ਗਰੁੱਪ ਬਣਾਇਆ ਹੋਇਆ ਪਚਵੰਜਾ ਪਰਸੈਂਟ ਦੀ ਸ਼ਰਤ ਨੂੰ ਰੱਦ ਕਰਾਉਣ ਸੰਬੰਧੀ, ਤੇ ਕੱਲ੍ਹ ਨੂੰ ਇਸ ਧਰਨੇ ਵਿੱਚ ਪਚਵੰਜਾ ਪਰਸੈਂਟ ਸੰਬੰਧੀ ਕੀ ਹੋਣ ਜਾ ਰਿਹਾ ਜਾਂ ਕੁਛ ਨਿਕਲ ਕੇ ਆਉਂਦਾ ਜਾਂ ਨਹੀਂ ਆਉਂਦਾ, ਉਹਦੀ ਹਰ ਇੱਕ ਨਵੀਂ ਜਾਣਕਾਰੀ ਦੇ ਲਈ ਜਾਂ ਪਚਵੰਜਾ ਪਰਸੈਂਟ ਨੂੰ ਰੱਦ ਕਰਾਉਣ ਲਈ ਅੱਗੇ ਕਿਹੜੀ ਯੂਨੀਅਨ ਕੰਮ ਕਰ ਰਹੀ ਹੈ, ਤਾਂ ਕਿਹੜੇ ਪ੍ਰੋਟੈਸਟ ਸਾਨੂੰ ਜਾਣ ਦੀ ਜ਼ਰੂਰਤ ਹੈਗੀ ਹੈ, ਤਾਂ ਸਾਨੂੰ ਪਚਵੰਜਾ ਪਰਸੈਂਟ ਰੱਦ ਕਰਾਉਣ ਵਾਸਤੇ ਕੀ ਕਰਨਾ ਚਾਹੀਦਾ ਹੈ, ਉਹਦੇ ਨਾਲ ਸੰਬੰਧਿਤ ਇੱਕ ਆਪਣੇ ਗਰੁੱਪ ਦਾ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਇੱਕ ਲਿੰਕ ਦਿੱਤਾ ਹੋਇਆ, ਉਸ ਡਿਸਕ੍ਰਿਪਸ਼ਨ 'ਚ ਵੀ ਦਿੱਤਾ ਹੈ, ਕਮੈਂਟ ਬਾਕਸ 'ਚ ਵੀ ਇੱਕ ਲਿੰਕ ਦਿੱਤਾ ਹੋਇਆ। ਕਮੈਂਟ ਬਾਕਸ ਵਿੱਚ ਜੋ ਵੀ ਲਿੰਕ ਦਿੱਤਾ ਹੋਇਆ ਉਸ ਲਿੰਕ ਤੇ ਜਾ ਕੇ ਹੁਣੇ ਜੁਆਇਨ ਕਰੋ। ਜਿਹੜਾ ਪਚਵੰਜਾ ਪਰਸੈਂਟ ਸੰਬੰਧੀ WhatsApp group ਜਿਹੜਾ ਬਣਿਆ ਹੋਇਆ ਆਪਣਾ, ਉਸ ਗਰੁੱਪ 'ਚ ਤੁਸੀਂ ਜੁਆਇਨ ਹੋ ਜਾਓਗੇ, ਤੁਹਾਨੂੰ ਹਰ ਇੱਕ ਆਉਣ ਵਾਲੀ ਜਾਣਕਾਰੀ ਮਾਸਟਰ ਦੀਆਂ ਪੋਸਟਾਂ ਸੰਬੰਧੀ ਤੇ ਪਚਵੰਜਾ ਪਰਸੈਂਟ ਸੰਬੰਧੀ ਜਿਹੜੀ ਸਹੀ ਤੇ ਸਟੀਕ ਜਾਣਕਾਰੀ ਉਸ ਗਰੁੱਪ 'ਚ ਮਿਲਦੀ ਰਹੂ। ਜਲਦੀ ਤੋਂ ਜਲਦੀ ਉਸ ਗਰੁੱਪ 'ਚ ਐਡ ਹੋ ਜਾਓ। ਧੰਨਵਾਦ।